ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਇਹ ਜੋ ਤੁਸੀਂ ਵੀਡੀਓ ਦੇਖ ਰਹੇ ਹੋ, ਇੱਕ Granthi Singh ਪਾਠ ਕਰ ਰਿਹਾ ਹੈ ਤੇ ਪਾਠ ਕਰਦਿਆਂ ਕਰਦਿਆਂ ਆਪਣੀ ਜੇਬ ਦੇ ਵਿੱਚੋਂ, ਚੋਲੇ ਦੇ ਵਿੱਚੋਂ ਕੋਈ ਪੂੜੀ, ਕੋਈ ਚੀਜ਼ ਕੱਢ ਕੇ ਮਲ ਰਿਹਾ ਹੈ। ਅਤੇ ਆਹ ਦੇਖੋ, ਹੱਥ ਦੇ ਨਾਲ ਉਹਨੂੰ ਮਲਣ ਲੱਗ ਗਿਆ, ਜੋ ਧੁੰਦਲਾ ਧੁੰਦਲਾ ਤੁਹਾਨੂੰ ਆਪ ਜੀ ਨੂੰ ਨਜ਼ਰ ਆ ਰਿਹਾ ਹੈ। ਤੇ ਵੀਡੀਓ ਜਿਹੜੀ ਬੜੀ ਛੇਤੀ, ਜਿਹੜੀ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੇ ਗੁਰੂ ਪਿਆਰਿਓ, ਦਾਸ ਇਹ ਬੇਨਤੀ ਕਰਨਾ ਚਾਹੁੰਦਾ ਹੈ ਕਿ ਜਦੋਂ ਵੀ ਅਖੰਡ ਪਾਠ ਸਾਹਿਬ ਕਿਤੇ ਵੀ ਹੋਵੇ ਤੇ ਮਹਾਰਾਜ ਦੀ ਹਜ਼ੂਰੀ ਵਿੱਚ ਸੇਵਾਦਾਰ ਜ਼ਰੂਰ ਹੋਣਾ ਚਾਹੀਦਾ। ਘਰ ਪਰਿਵਾਰ ਹੋਵੇ, ਕੋਈ ਵੀ ਬਾਹਰੋਂ ਸੇਵਾਦਾਰ ਹੋਵੇ, ਤਾਂ ਕਿ ਜੋ Granthi Singh ਨੂੰ ਡਰ ਪਿਆ ਹੋਵੇ ਗੁਰੂ ਸਾਹਿਬ ਦਾ, ਤੇ ਇਹੋ ਜਿਹੀ ਕੋਈ ਗਲਤੀ ਨਾ ਕਰੇ। ਤੇ ਇਹੋ ਜਿਹੇ ਜਿਹੜੇ ਮਰਿਆਦਾ ਦਾ ਘਾਣ ਕਰਦੇ ਨੇ, ਕਿਸੇ ਤਰ੍ਹਾਂ ਦਾ ਕੋਈ ਨਸ਼ਾ ਕਰਦੇ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਐਸੇ ਨਸ਼ੇੜੀ ਪਾਠੀ ਜਿਹੜੇ ਨੇ ਉਹ ਨਹੀਂ ਲੱਗਣੇ ਚਾਹੀਦੇ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪਾਠ ਕਰਨ ਵਾਸਤੇ। ਸੋ ਬੇਨਤੀ ਸਾਰੇ ਪ੍ਰਵਾਨ ਕਰਿਓ, ਵੀਡੀਓ ਨੂੰ ਸ਼ੇਅਰ ਕਰੋ ਤੇ ਤਾਂ ਕਿ ਅਕਲ ਆ ਜਾਵੇ। ਤੇ ਇਹੋ ਜਿਹੀ ਬਣਦੀ ਸਜ਼ਾ ਜਿਹੜੀ ਆ, ਉਹ ਦੇਖੋ ਹੱਥ ਦੇ ਨਾਲ ਜੋ ਮਲ ਰਿਹਾ, ਜਰਦਾ ਮਲਦਿਆਂ।